ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਆਸ ਕਰਦੀ ਹਾਂ ਸਾਰੇ ਠੀਕ ਠਾਕ ਹੋਵੋਗੇ, ਖੁਸ਼ੀਆਂ ਖੇੜਿਆਂ 'ਚ ਹੋਵੋਗੇ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ 'ਚ ਰੱਖੇ, ਸੱਚੇ ਪਾਤਸ਼ਾਹ ਸਾਰਿਆਂ ਦਾ ਭਲਾ ਕਰੇ। ਸੋ ਅੱਜ ਦੀ ਬਾਤ ਲੈ ਕੇ ਹਾਜ਼ਰ ਹਾਂ। ਆਸ ਕਰਦੀ ਹਾਂ ਤੁਹਾਨੂੰ ਪਸੰਦ ਆਊਗੀ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਮਾਣੋ ਆਨੰਦ ਪਿਆਰੀ ਜਿਹੀ ਬਾਤ ਦਾ। ਇੱਕ ਜ਼ਿਮੀਂਦਾਰ ਦੇ ਚਾਰ ਮੁੰਡੇ ਸੀ। ਉਹ ਤਿੰਨ ਮੁੰਡੇ ਇਹੋ ਜਿਹੇ ਸੀ, ਉਹ ਜਿੱਧਰ ਵੀ ਜਾਇਆ ਕਰਨ, ਚੋਰੀ ਕਰਕੇ ਚੀਜ਼ ਚੱਕ ਲਿਆਇਆ ਕਰਨ। ਕਦੇ ਕਿਸੇ ਡੰਗਰ ਦਾ ਸੰਗਲ ਖੋਲ੍ਹ ਲਿਆਏ, ਜੇ ਹੋਰ ਨਹੀਂ ਤਾਂ ਲੋਕਾਂ ਦੀਆਂ ਪਾਥੀਆਂ ਹੀ ਚੱਕ ਲਿਆਏ। ਜਾਣੀ ਉਹਨਾਂ ਨੂੰ ਕੁਛ ਵੀ ਹੁੰਦਾ, ਕਿਸੇ ਦੇ ਗੇਟ 'ਚ ਕੋਈ ਜਿੰਦਾ ਲਟਕਦਾ, ਜਿੰਦਾ ਚੱਕ ਲਿਆਉਂਦੇ। ਉਹ ਜਾਣੀ ਕੁਛ ਨਾ ਕੁਛ ਚੱਕ ਕੇ ਲਿਆਉਂਦੇ ਘਰੇ। ਇੱਕ ਜਿਹੜਾ ਚੌਥਾ ਮੁੰਡਾ ਸੀ, ਉਹ ਐਡਾ ਭਗਤ ਸੀ, ਉਹਨੇ ਰੋਟੀ ਖਾਣੀ, ਪਹਿਲਾਂ ਉਹਨੇ ਰੋਟੀ ਚੂਰ ਕੇ ਆਪਦੀ ਜੇਬ 'ਚ ਪਾ ਲੈਂਦਾ, ਗੀਝੇ 'ਚ ਪਾ ਲੈਂਦਾ। ਫੇਰ ਉਹਨੂੰ ਕੀੜਿਆਂ ਦੇ ਭੌਣ 'ਤੇ ਚੂਰ ਕੇ ਆਉਂਦਾ ਰੋਟੀ ਨੂੰ। ਉਹਦਾ ਰੋਜ਼ ਦਾ ਆਥਣ ਤੜਕੇ ਦਾ ਇਹੀ ਕੰਮ ਸੀ ਵੀ ਉਹਨੇ ਰੋਟੀ ਬਾਅਦ 'ਚੋਂ ਖਾਣੀ ਹੈ, ਪਹਿਲਾਂ ਉਹ ਅੱਧੀ ਰੋਟੀ, ਪੌਣੀ ਰੋਟੀ ਉਹ ਰੱਖਦਾ, ਗੀਝੇ 'ਚ ਪਾ ਲੈਂਦਾ। ਭਾਈ ਹੁਣ ਘਰਦਿਆਂ ਨੇ ਦੇਖਿਆ ਵੀ ਇਹ ਤਾਂ ਸਾਡਾ ਮੁੰਡਾ ਸਿੱਧਰਾ ਹੈ। ਉਹਨੂੰ ਕਹਿਣ ਲੱਗੇ ਵੀ ਇਹ ਤਾਂ ਸਿੱਧਰਾ ਹੈ, ਆਹ ਤਿੰਨ ਕੰਮ ਦੇ ਮੁੰਡੇ ਨੇ, ਕਿਉਂ ਉਹ ਚੀਜ਼ਾਂ ਚੱਕ ਚੱਕ ਲਿਆਉਂਦੇ ਤੇ। ਇਹ ਮਾਂ ਪਿਓ ਵੀ ਚੋਰ ਬਣਾ ਦਿੰਦੇ ਨੇ ਬੱਚਿਆਂ ਨੂੰ। ਤਾਂ ਉਹਨਾਂ 'ਤੇ ਭਾਈ ਮਾਂ ਪਿਓ ਵੀ ਖੁਸ਼, ਉਹਦੇ ਕੰਨੀ ਕੋਈ ਧਿਆਨ ਨਾ। ਉਹ ਵੀ ਸਮਝਦਾ ਤੀ ਵੀ ਮੇਰੇ ਮਾਂ ਪਿਓ ਇਹਨਾਂ ਨੂੰ ਜ਼ਿਆਦਾ ਪਿਆਰ ਕਰਦੇ ਨੇ। ਤਾਂ ਉੱਥੇ ਦਾ ਜਿਹੜਾ ਰਾਜਾ ਸੀ ਨਾ ਇੱਕ, ਉਹਦੇ ਔਲਾਦ ਨਹੀਂ ਸੀ। ਤਾਂ ਹੁਣ ਉਹਨੂੰ ਕਿਸੇ ਨੇ ਕਹਿ ਤਾ ਰਾਜੇ ਨੂੰ ਵੀ ਜੇ ਤੂੰ ਕੋਈ ਮੁੰਡਾ ਬੱਚਾ ਮੁੱਲ ਖਰੀਦੇਂ, ਖਰੀਦ ਕੇ ਉਹਨੂੰ ਫਿਰ ਉਹਦੀ ਬਲੀ ਦੇਵੇਂ ਸਿਰ ਦੀ, ਫੇਰ ਤੇਰੇ ਘਰੇ ਬੱਚਾ ਹੋ ਜੂਗਾ। ਭਾਈ ਹੁਣ ਪੈ ਗਿਆ ਰਾਜਾ ਤਾਂ ਉਹ ਵਾਢੇ। ਉਹਨੇ ਤਾਂ ਸਾਰੇ ਪਿੰਡਾਂ 'ਚ, ਸ਼ਹਿਰਾਂ 'ਚ ਕਹਾਤਾ, ਡੌਂਡਕੀ ਪਿੱਟਤੀ ਵੀ ਰਾਜੇ ਨੂੰ ਬਲੀ ਦੇਣ ਵਾਸਤੇ ਬੱਚਾ ਚਾਹੀਦਾ, ਵੀ ਜਿੰਨੇ ਮਰਜ਼ੀ ਪੈਸੇ ਲੈ ਲਿਓ, ਵੀ ਜਿਹੜਾ ਕੋਈ ਦੇਊਗਾ, ਰਜਾ ਦੂਗਾ ਰਾਜਾ ਉਹਨੂੰ ਪੈਸਿਆਂ ਨਾਲ। ਤਾਂ ਹੁਣ ਕੌਣ ਦਿੰਦਾ? ਚਾਹੇ ਕਿਸੇ ਦਾ ਧੀ ਪੁੱਤ ਕਮਲਾ ਹੀ ਹੋਵੇ, ਮਾਂ ਨਹੀਂ ਦੇਣ ਦਿੰਦੀ ਹੁੰਦੀ ਇਹੋ ਜਿਹੇ ਕੰਮ। ਤਾਂ ਭਾਈ ਉਹਦੇ ਮਾਂ ਪਿਓ ਨੇ ਸੋਚਿਆ ਵੀ ਕਿਉਂ ਨਾ ਆਪਾਂ ਦੇ ਦਈਏ ਮੁੰਡੇ ਨੂੰ, ਇਹ ਤਾਂ ਸਿੱਧਰਾ ਹੀ ਹੈ।
ਭਾਈ ਕਹਿ ਤਾ ਵੀ ਸਾਡਾ ਮੁੰਡਾ ਲੈ ਲਓ, ਸਾਨੂੰ ਦੇ ਦਿਓ ਪੈਸੇ। ਚਲੋ ਜੀ, ਰਾਜੇ ਨੇ ਉਹਨਾਂ ਨੂੰ ਮੂੰਹ ਮੰਗੇ ਪੈਸੇ ਦੇ ਕੇ ਮੁੰਡਾ ਖਰੀਦ ਲਿਆ ਉਹਨਾਂ ਤੋਂ। ਤਾਂ ਹੁਣ ਜਿਹਨੇ ਉਹਨੂੰ ਦੱਸਿਆ ਤੀ ਵੀ ਬਲੀ ਦੇ ਦੇ ਪੰਡਤ ਨੇ, ਉਹਨੂੰ ਬੁਲਾਇਆ, ਉਹ ਤੋਂ ਦਿਨ ਤਰੀਕ ਟਾਈਮ ਕਢਵਾਇਆ ਵੀ ਮਹੂਰਤ ਕਹਿ ਕੇ ਵੀ ਮਹੂਰਤ ਕੱਢ, ਇਹਨੂੰ ਕਿਹੜੇ ਵੇਲੇ ਬਲੀ ਦੇਈਏ। ਤਾਂ ਭਾਈ ਜਦੋਂ ਟਾਈਮ ਰੱਖਿਆ, ਮੁੰਡੇ ਨੂੰ ਕਹਿਣ ਲੱਗੇ ਵੀ ਤੂੰ ਨਹਾ ਧੋ, ਆਹ ਸੋਹਣੇ ਕੱਪੜੇ ਪਾ ਲੈ। ਬੱਚਾ ਹੀ ਸੀ ਉਹ, ਛੋਟਾ ਜਿਹਾ ਹੀ ਸੀ ਹਲੇ, ਵੱਡਾ ਨਹੀਂ ਸੀ ਬਹੁਤਾ। ਉਹਨੇ ਭਾਈ ਉਵੇਂ ਹੀ ਕਰਿਆ, ਨਹਾ ਲਿਆ, ਧੋ ਲਿਆ, ਕੱਪੜੇ ਬਦਲ ਲਏ, ਸੋਹਣੇ ਪਾ ਲਏ ਜਿਹੇ ਜਿਹੇ ਪਵਾਏ ਰਾਜੇ ਨੇ। ਉਹਨੂੰ ਕਹਿਣ ਲੱਗੇ ਵੀ ਲੈ ਵੀ ਇੰਨੇ ਵਜੇ ਤੈਨੂੰ ਬਲੀ ਹੈ, ਚੜ੍ਹਾਉਣੀ ਹੈ ਤੇਰੀ, ਉਦੋਂ ਪਹਿਲਾਂ ਜੇ ਤੇਰੀ ਕੋਈ ਖਾਹਿਸ਼ ਹੈ, ਤੈਂ ਕੁਛ ਖਾਣਾ ਪੀਣਾ, ਕਿਸੇ ਨੂੰ ਮਿਲਣਾ ਗਿਲਣਾ, ਸਾਨੂੰ ਦੱਸ ਦੇ। ਉਹ ਬੋਲਿਆ ਨਾ। ਰਾਜੇ ਨੇ ਫੇਰ ਕਿਹਾ ਦੂਜੀ ਵਾਰੀ ਵੀ ਤੈਂ ਮਿਲਣਾ ਕਿਸੇ ਨੂੰ? ਕਹਿੰਦਾ ਨਾ। ਮਾਂ ਪਿਓ ਨੂੰ ਮਿਲਣਾ? ਕਹਿੰਦਾ ਨਾ। ਕੁਛ ਖਾਣਾ ਪੀਣਾ ਹੈ? ਕਹਿੰਦਾ ਨਾ। ਚਲੋ ਹੋਰ ਲੰਘੇ 5 ਮਿੰਟ, ਫੇਰ ਉਹਨੂੰ ਕਹਿਣ ਲੱਗਿਆ ਵੀ ਦੇਖ ਲੈ, ਜੇ ਕੋਈ ਤੇਰੇ ਮਨ ਦੀ ਇੱਛਾ ਹੈ, ਪੂਰੀ ਕਰ ਦਾਂਗੇ, ਨਹੀਂ ਫਿਰ ਇੰਨਾ ਟਾਈਮ ਰਹਿ ਗਿਆ, ਤੈਨੂੰ ਬਲੀ, ਤੇਰੀ ਗਰਦਨ ਵੱਢੀ ਜਾਊਗੀ। ਉਹ ਕਹਿੰਦਾ ਜੀ ਜਿਵੇਂ ਮਾਲਕ ਕਰੂਗਾ, ਹੋ ਜੂਗਾ। ਭਾਈ ਉਹ ਕਹਿਣ ਲੱਗਿਆ, ਜਦੋਂ ਰਹਿ ਗਏ 20 ਮਿੰਟ, ਕਹਿੰਦੇ ਭਾਈ 20 ਮਿੰਟ ਰਹਿ ਗਏ, ਜੇ ਤੈਂ ਕੋਈ ਚੀਜ਼ ਖਾਣੀ ਪੀਣੀ ਹੈ ਜਾਂ ਮਿਲਣਾ, ਦੱਸ ਦੇ। ਉਹ ਕਹਿੰਦਾ ਜੀ ਫਿਰ ਐਂ ਕਰੋ ਵੀ ਮੈਂ ਰੇਤੇ 'ਤੇ ਖੇਡਣਾ ਚਾਹੁੰਦਾ। ਉਹ ਰਾਜਾ ਕਹਿਣ ਲੱਗਿਆ, ਲੈ ਰੇਤੇ 'ਤੇ ਵੀ ਖੇਡੂਗਾ ਇਹ, ਵੀ ਤਾਂ ਹੀ ਤਾਂ ਇਹਦੇ ਘਰਦਿਆਂ ਨੇ ਸਿਰ ਵੱਢਣ ਨੂੰ ਦੇਤਾ, ਇਹ ਤਾਂ ਮੂਰਖ ਹੈ ਜਵਾਕ। ਤਾਂ ਰਾਜੇ ਨੂੰ ਕਿਹੜਾ ਕੋਈ ਕਾਸੇ ਦਾ ਘਾਟਾ ਤੀ ਭਾਈ, ਉੱਥੇ ਰੇਤਾ ਸੁੱਟਿਆ ਕੇ। ਉਹਨੂੰ ਕਹਿੰਦਾ ਲੈ ਖੇਡ ਲੈ। ਆਪ ਬਹਿ ਗਿਆ ਕੁਰਸੀ ਡਾਹ ਕੇ ਰਾਜਾ ਵੀ ਦੇਖਾਂ ਇਹ ਕੀ ਖੇਡੂਗਾ। ਉਹ ਭਾਈ ਜਦੋਂ ਬਹਿ ਗਿਆ ਖੇਡਣ ਜਵਾਕ, ਉਹ ਪੰਜ ਢੇਰੀਆਂ ਬਣਾ ਲਿਆ ਕਰੇ, ਕਦੇ ਉੱਧਰਲੇ ਪਾਸਿਓਂ ਢਾਹ ਕੇ ਚਾਰ ਢਾਹ ਦਿਆ ਕਰੇ, ਇੱਕ ਰੱਖ ਲਿਆ ਕਰੇ। ਫੇਰ ਪੰਜ ਬਣਾ ਲਿਆ ਕਰੇ, ਫੇਰ ਦੂਜੇ ਪਾਸਿਓਂ ਚਾਰ ਢਾਹ ਦਿਆ ਕਰੇ, ਇੱਕ ਰੱਖ ਲਿਆ ਕਰੇ। ਉਹ ਐਂ ਖੇਲੀ ਗਿਆ।
ਉਹਨੇ ਪੰਜ ਚਾਰ ਵਾਰ ਕਰਿਆ, ਕਰਕੇ ਰਾਜੇ ਨੂੰ ਕਹਿੰਦਾ ਵੀ ਖੇਡ ਲਿਆ ਜੀ, ਬਸ ਮੈਂ ਤਾਂ, ਕਰ ਲਓ ਹੁਣ ਮੇਰਾ ਕੀ ਕਰਨਾ। ਉਹਨੇ ਭਾਈ ਜਲਾਦ ਬੁਲਾਏ ਹੋਏ ਸੀ। ਜਲਾਦਾਂ ਨੂੰ ਕਹਿਣ ਲੱਗਿਆ ਵੀ ਤੂੰ ਐਂ ਕਰ, ਇਹਨੂੰ ਤੁਸੀਂ, ਉਹ ਮੁੰਡਾ ਕਹਿਣ ਲੱਗਿਆ ਵੀ ਮਹਾਰਾਜ, ਇੱਕ ਕੰਮ ਰਹਿ ਗਿਆ ਮੇਰਾ। ਕਹਿੰਦੇ ਕੀ? ਕਹਿੰਦਾ ਮੇਰੇ ਗਿੱਝੇ 'ਚ ਰੋਟੀ ਹੈ, ਵੀ ਮੈਂ ਇਹ ਚੂਰੀ ਕਰਕੇ ਲਿਆਉਣਾ ਹੁੰਦਾ ਗਿੱਝੇ 'ਚ, ਵੀ ਮੈਂ ਇਹ ਕੀੜਿਆਂ ਦੇ ਭੌਣ 'ਤੇ ਪਾਉਣੀ ਹੈ। ਰਾਜਾ ਜਲਾਦਾਂ ਨੂੰ ਕਹਿੰਦਾ, ਭਾਈ ਦੋ ਜਾਣੇ ਵਗ ਜਾਓ ਇਹਦੇ ਨਾਲ, ਵੀ ਉੱਥੇ ਜਿੱਥੇ ਕਿਤੇ ਕੀੜਿਆਂ ਦਾ ਭੌਣ ਮਿਲੂ, ਇੰਨੇ ਟਾਈਮ 'ਤੇ ਇਹਦੀ ਗਰਦਨ, ਜਿੱਥੇ ਹੋਵੋਗੇ ਉੱਥੇ ਇਹਦੀ ਗਰਦਨ ਵੱਢ ਦਿਓ, ਵੀ ਟਾਈਮ ਨਹੀਂ ਟਪਾਉਣਾ, ਪੰਡਤ ਨੇ ਦੱਸਿਆ ਜਿੰਨਾ। ਹੁਣ ਭਾਈ ਉਹਨੂੰ ਲੈ ਗਏ, ਲਗਏ ਤਾਂ ਖਾਸੀ ਦੂਰ ਲੰਘ ਗਏ, ਕੀੜਿਆਂ ਦਾ ਭੌਣ ਮਿਲਿਆ, ਉਹਦੇ 'ਤੇ ਉਹਨੇ ਮੁੰਡੇ ਨੇ ਰੋਟੀ ਪਾਤੀ ਉੱਥੇ ਭੌਣ ਦੇ ਆਲੇ ਦੁਆਲੇ ਸਾਰੇ। ਤਾਂ ਇੰਨੇ ਨੂੰ ਉਹਦਾ ਜਿਹੜਾ ਚੰਗਾ ਕਰਮ ਕਰਿਆ ਤੀ ਤਾਂ ਰੱਬ ਨੇ ਉਹ ਇੱਕ ਜਲਾਦ ਦੇ ਮਨ 'ਚ ਗੱਲ ਵਸਾਈ। ਉਹਨੇ ਦੂਜੇ ਦੇ ਕੂਹਣੀ ਮਾਰ ਕੇ ਉਹਨੂੰ ਕਹਿਣ ਲੱਗਿਆ ਜਲਾਦ, ਕਹਿੰਦਾ ਓਏ ਐਂ ਕਰ ਵੀ ਆਪਾਂ ਇਹਨੂੰ ਮਾਰਦੇ ਨਹੀਂ। ਉਹ ਕਹਿੰਦਾ ਕੀ ਗੱਲ, ਰਾਜਾ ਆਪਾਂ ਨੂੰ ਮਾਰ ਦੂ? ਕਹਿੰਦਾ ਆਪਾਂ ਰਾਣੀ ਨਾਲ ਤਾਂ ਗੱਲ ਕਰ ਲਓ। ਕਹਿੰਦਾ ਖਬਰ ਹੈ ਵੀ ਤੁਸੀਂ ਤਾਂ ਬੱਚਾ ਹੀ ਗੋਦ ਲੈਣਾ ਹੈ, ਤੁਹਾਡੇ ਹੋਇਆ ਕਦ ਹੋਇਆ, ਇਹ ਤੁਹਾਨੂੰ ਪਲਿਆ ਪਲਾਇਆ ਮਿਲਦਾ, ਵੀ ਹੁਣ ਤਾਂ ਇਹ ਤੁਹਾਡਾ ਹੋ ਗਿਆ, ਤੁਸੀਂ ਪੈਸੇ ਲਾਏ ਨੇ ਇਹਦੇ 'ਤੇ। ਭਾਈ ਉਹਦੇ ਵੀ ਮਨ 'ਚ ਵਸੀ ਗੱਲ ਵੀ ਕਹਿ ਕੇ ਦੇਖ ਲਓ। ਉਹ ਭਾਈ ਲੈ ਗਏ ਮੁੰਡੇ ਨੂੰ ਮੋੜ ਕੇ। ਜਦੋਂ ਲੈ ਗਏ ਤਾਂ ਗਾਹਾਂ ਰਾਜੇ ਕੋਲ ਗਏ। ਰਾਜਾ ਕਹਿਣ ਲੱਗਿਆ, ਗੁੱਸੇ ਹੋਇਆ ਉਹਨਾਂ ਨੂੰ, ਕਹਿੰਦਾ ਓਏ ਮੈਂ ਤੁਹਾਨੂੰ ਕਿਹਾ ਤੀ ਵੀ ਇਹਦਾ ਗਲ ਵੱਢ ਦਿਓ ਇੰਨੇ ਟਾਈਮ 'ਤੇ, ਤੁਸੀਂ ਤਾਂ ਮੇਰਾ ਟਾਈਮ ਟਪਾਤਾ, ਕਿਉਂ ਨਹੀਂ ਇਹਦਾ ਗਲ ਵੱਢਿਆ? ਮੇਰਾ ਤਾਂ ਮਹੂਰਤ ਕਢਾਇਆ ਹੋਇਆ ਤੀ ਪੰਡਤ ਤੋਂ, ਐਂ ਕਰਿਆ ਤੀ। ਵਾਹ ਭਾਈ ਗਾਲਾਂ ਕੱਢਣ ਲੱਗ ਗਿਆ ਉਹਨਾਂ ਨੂੰ, ਮੰਦਾ ਚੰਗਾ ਬੋਲਣ ਲੱਗ ਗਿਆ। ਉਹ ਕਹਿਣ ਲੱਗੇ, ਮਹਾਰਾਜ ਸਾਡੀ ਵੀ ਗੱਲ ਸੁਣ ਲਓ, ਵੀ ਇਹ ਤੁਸੀਂ ਪੈਸੇ ਦੇ ਕੇ ਖਰੀਦਿਆ, ਹੁਣ ਇਹ ਤੁਹਾਡਾ ਹੈ, ਇਹਨੂੰ ਮਾਰੋ ਚਾਹੇ ਰੱਖੋ। ਜਦੋਂ ਤੁਸੀਂ ਇਹਦਾ ਗਰਦਨ ਵਢਾਓਗੇ, ਤੁਸੀਂ ਆਪਦੇ ਪੁੱਤ ਦੀ ਓ ਵਢਾਓਗੇ ਇਹ, ਵੀ ਤੁਸੀਂ ਏਸੇ ਨੂੰ ਕਿਉਂ ਨਹੀਂ ਗੋਦ ਲੈ ਲੈਂਦੇ? ਰਾਜਾ ਕਹਿੰਦਾ ਉਹ ਇਹ ਤਾਂ ਸਿੱਧਰਾ ਹੈ, ਇਹ ਮੇਰਾ ਰਾਜ ਭਾਗ ਕਿੱਥੋਂ ਸਾਂਭੂ, ਤਾਂ ਹੀ ਤਾਂ ਇਹਦੇ ਮਾਂ ਪਿਓ ਨੇ ਵੱਢਣ ਨੂੰ ਦੇਤਾ। ਕਹਿੰਦਾ ਮੈਂ ਦੇਖਿਆ ਇਹਨੂੰ ਤਾਂ ਖੇਲਣਾ ਵੀ ਨਹੀਂ ਆਉਂਦਾ, ਉੱਥੇ ਰੇਤੇ 'ਚ ਕਹਿੰਦਾ ਚਾਰ ਪੰਜ ਢੇਰੀਆਂ ਬਣਾ ਕੇ ਐਂ ਰੋੜ੍ਹ ਦਿਆ ਕਰੇ, ਇੱਧਰੋਂ ਢਾਹ ਦਿਆ ਕਰੇ, ਉੱਧਰੋਂ ਢਾਹ ਕੇ। ਕਹਿੰਦਾ ਇਹਨੂੰ ਤਾਂ ਖੇਲਣ ਦਾ ਵੀ ਨਹੀਂ ਚੱਜ ਰੇਤੇ 'ਤੇ।
ਉਹ ਕਹਿੰਦੇ, ਨਹੀਂ ਮਹਾਰਾਜ, ਆਪਾਂ ਇਹਨੂੰ ਪੁੱਛ ਲੈਂਦੇ ਹਾਂ ਵੀ ਐਂ ਕਿਉਂ ਕਰਦਾ ਤੀ। ਉਹਨੂੰ ਕਹਿਣ ਲੱਗੇ ਵੀ ਦੱਸ ਪੁੱਤ, ਤੂੰ ਉੱਥੇ ਰੇਤੇ 'ਤੇ ਖੇਲਦਾ ਤੀ, ਢੇਰੀਆਂ ਬਣਾਉਂਦਾ ਤੀ, ਕੈ ਬਣਾਉਂਦਾ ਤੀ? ਕਹਿੰਦਾ ਜੀ ਪੰਜ। ਕਹਿੰਦਾ ਫਿਰ ਤੂੰ ਚਾਰ ਢਾਹ ਦਿੰਦਾ ਤੀ, ਕੀ ਮਤਲਬ ਤੀ ਉਹਦਾ? ਉਹ ਕਹਿੰਦਾ ਜੀ ਮੈਂ ਪੰਜ ਢੇਰੀਆਂ ਬਣਾਉਂਦਾ ਤੀ, ਵੀ ਦੋ ਤਾਂ ਮੇਰੇ ਮਾਂ-ਬਾਪ ਦੀਆਂ, ਇੱਕ ਨਗਰ ਖੇੜੇ ਦੀ, ਇੱਕ ਬਣਾਉਂਦਾ ਤੀ ਮੈਂ ਰਾਜੇ ਦੀ, ਜਿਹੜਾ ਇੱਥੇ ਦਾ ਰਾਜਾ ਹੈ, ਇੱਕ ਮੈਂ ਬਣਾਉਂਦਾ ਤੀ ਪਰਮਾਤਮਾ ਦੀ, ਉਹ ਮਾਲਕ ਦੀ। ਕਹਿੰਦਾ ਫਿਰ ਮੈਂ ਸੋਚਦਾ ਵੀ ਮੇਰੇ ਮਾਂ ਪਿਓ ਨੇ ਤਾਂ ਮੈਨੂੰ ਵੱਢਣ ਨੂੰ ਦੇਤਾ, ਢਾਹ ਦਿਓ ਇਹਨਾਂ ਦੀ ਢੇਰੀ। ਫੇਰ ਕਹਿੰਦਾ ਮੈਂ ਨਗਰ ਖੇੜੇ ਦੀ ਵੀ ਢਾਹ ਦਿੰਦਾ ਵੀ ਇਹਨਾਂ ਨੇ ਵੀ ਮੈਨੂੰ ਬਚਾਇਆ ਨਹੀਂ। ਫੇਰ ਕਹਿੰਦਾ ਮੈਂ ਰਾਜੇ ਦੀ ਵੀ ਢਾਹ ਦਿੰਦਾ ਸੋਚ ਕੇ ਵੀ ਰਾਜਾ ਤਾਂ ਖੁਦ ਵੱਢ ਰਿਹਾ ਮੈਨੂੰ। ਫੇਰ ਕਹਿੰਦਾ ਮੈਂ ਪਰਮਾਤਮਾ ਦੀ ਰੱਖ ਲੈਂਦਾ। ਕਹਿੰਦਾ ਮੈਂ ਫੇਰ ਦੁਬਾਰੇ ਬਣਾ ਕੇ ਦੇਖਦਾ। ਕਹਿੰਦਾ ਮੈਨੂੰ ਫੇਰ ਉਹੀ ਗੱਲਾਂ ਮੇਰੇ ਆ ਜਾਂਦੀਆਂ ਮੂਹਰੇ ਵੀ ਮਾਂ ਪਿਓ ਨੇ ਵੀ ਵਢਾਤਾ, ਮੈਂ ਤਾਂ ਵੱਢਣ ਨੂੰ ਦੇਤਾ ਵੀ ਜੋ ਮਰਜ਼ੀ ਕਰੋ, ਪੈਸੇ ਲੈ ਲਏ ਮੇਰੇ, ਉਹ ਕਾਹਦੇ ਮਾਂ ਪਿਓ ਨੇ। ਕਹਿੰਦਾ ਮੈਂ ਉਹ ਵੀ ਢਾਹ ਦਿੰਦਾ, ਨਗਰ ਖੇੜੇ ਦੀ ਵੀ ਢਾਹ ਦਿੰਦਾ, ਰਾਜੇ ਦੀ ਵੀ ਢਾਹ ਦਿੰਦਾ, ਉਹ ਪਰਮਾਤਮਾ ਦੀ ਮੈਂ ਫੇਰ ਰੱਖ ਲੈਂਦਾ। ਭਾਈ ਜਦ ਉਹਨੇ ਇਹ ਗੱਲ ਕਹੀ, ਰਾਜੇ ਨੇ ਮੁੰਡਾ ਭੱਜ ਕੇ ਬੁੱਕਲ 'ਚ ਲੈ ਲਿਆ। ਉਹਨੂੰ ਕਹਿੰਦਾ, ਹੇ ਪਰਮਾਤਮਾ, ਮੈਥੋਂ ਤਾਂ ਅਨਰਥ ਹੋ ਗਿਆ ਤੀ। ਕਹਿੰਦਾ ਜਿੱਥੇ ਤੱਕ ਇਹਦਾ ਦਿਮਾਗ ਜਾਂਦਾ, ਉੱਥੇ ਤੱਕ ਤਾਂ ਮੇਰਾ ਵੀ ਨਹੀਂ ਜਾਂਦਾ। ਕਹਿੰਦਾ ਵੀ ਮੈਂ ਪੁੱਤ ਕੀ ਕਰਨਾ, ਮੈਨੂੰ ਤਾਂ ਪਲਿਆ ਪਣਾਸਿਆ ਐਡਾ ਪੁੱਤ ਮਿਲ ਗਿਆ, ਇੰਨਾ ਸਿਆਣਾ, ਰੱਬ ਦੇ ਨਾਲ ਨੇੜੇ, ਵੀ ਇਹ ਤਾਂ ਵੀ ਇਹਦੇ ਵਰਗਾ ਤਾਂ ਰਾਜ ਭਾਗ ਹੀ ਨਹੀਂ ਸਾਂਭਣਾ ਮੇਰਾ ਕਿਸੇ ਨੇ, ਵੀ ਮੈਥੋਂ ਤਾਂ ਗਲਤ ਹੋ ਜਾਂਦਾ ਜੇ ਮੈਂ ਇਹਨੂੰ ਮਾਰ ਦਿੰਦਾ। ਜਲਾਦਾਂ ਨੂੰ ਫਿਰ ਜਿਨ੍ਹਾਂ ਨੂੰ ਗਾਲਾਂ ਕੱਢਦਾ ਤੀ, ਉਹਨਾਂ ਨੂੰ ਕਹਿੰਦਾ ਤੁਸੀਂ ਚੰਗਾ ਸੋਚਿਆ। ਉਹ ਕਹਿੰਦਾ ਜੀ ਪਤਾ ਨਹੀਂ ਸਾਡੇ ਤਾਂ ਕਿਵੇਂ ਦਿਮਾਗ 'ਚ ਆ ਗਈ ਜਦੋਂ ਇਹ ਕੀੜਿਆਂ ਦੇ ਭੌਣ 'ਤੇ ਰੋਟੀ ਪਾਉਂਦਾ ਸੀ। ਸੋ ਬਾਤ ਦਾ ਪਤਾ ਲੱਗਦਾ ਭਾਈ ਇੱਥੋਂ ਵੀ ਜਿੰਨਾ ਅਸੀਂ ਪਾਠ ਪੂਜਾ ਕਰਾਂਗੇ, ਦਾਨ ਪੁੰਨ, ਇਹ ਦਾਨ ਪੁੰਨ ਹੀ ਹੁੰਦਾ ਜਦੋਂ ਅਸੀਂ ਕੀੜਿਆਂ ਨੂੰ, ਇਹ ਬਹੁਤ ਚੰਗਾ ਹੁੰਦਾ। ਕਹਿੰਦੇ ਕੀੜਿਆਂ ਨੂੰ ਰੋਟੀ ਪਾ ਦਿਓ ਭੋਰ ਕੇ ਤੇ ਤਿਲ ਚੌਲੀ ਪਾ ਦਿਓ, ਤਿਲ ਤੇ ਚੌਲ ਵਿੱਚ ਮਿੱਠਾ ਪਾ ਲਓ ਮਾੜਾ ਜਿਹਾ, ਇਹ ਬਹੁਤ ਬੰਦੇ ਦੇ ਕਹਿੰਦੇ ਕਰਮ ਜਗਾਉਂਦੇ ਨੇ। ਇਹ ਮਾੜੇ ਕੰਮ ਕਰੇ ਹੁੰਦੇ ਨੇ ਜਿਹੜੇ ਬੰਦੇ ਨੇ, ਉਹਨਾਂ ਨੂੰ ਲੁਕੋ ਲੈਂਦੇ ਨੇ ਇਹ। ਸੋ ਇੰਨੀ ਕੁ ਬਾਤ ਹੈ ਜੀ, ਧੰਨਵਾਦ ਜੀ।